ਹਾਂਜੀ ਦੋਸਤੋ, ਜਿਹੜੀਆਂ ਭੈਣਾਂ ਸਿੰਗਲ ਮਦਰ ਨੇ, ਕਹਿ ਲਓ ਕਿ ਇਕੱਲੀਆਂ ਰਹਿੰਦੀਆਂ ਨੇ ਤੇ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀਆਂ ਨੇ, ਉਹ OBC certificate ਬਣਵਾਉਣਾ ਚਾਹੁੰਦੀਆਂ ਨੇ ਆਪਣੇ ਬੱਚੇ ਦਾ, ਤੇ ਕੋਈ ਕਰਮਚਾਰੀ ਅਗਰ ਉਹਨਾਂ ਨੂੰ ਕਹਿੰਦਾ ਹੈ ਕਿ ਸਰਟੀਫਿਕੇਟ ਨਹੀਂ ਬਣੂਗਾ, ਤਾਂ ਉਹਨਾਂ ਨੂੰ ਕਹੋ ਕਿ ਰੀਸੈਂਟ ਦੇ ਵਿੱਚ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਵਾ, ਜਿਹਦੇ ਵਿੱਚ ਕਿਹਾ ਗਿਆ ਵਾ ਕਿ ਜ਼ਰੂਰੀ ਨਹੀਂ ਹੈਗਾ ਕਿ ਪਿਤਾ ਹੋਵੇ ਤੇ ਪੇਰੈਂਟਲ ਸਰਟੀਫਿਕੇਟ ਬਣੂਗਾ। ਕੱਲੀ ਸਿੰਗਲ ਮਦਰ, ਮਤਲਬ ਕੱਲੀ ਮਾਤਾ ਵੀ ਆਪਣੇ ਬੱਚਿਆਂ ਦਾ OBC certificate ਬਣਾ ਸਕਦੀ ਆ, ਪਿਤਾ ਦੀ ਜ਼ਰੂਰਤ ਨਹੀਂ ਹੈਗੀ, ਉਹ ਸਿੰਗਲ ਬਣਾ ਸਕਦੀ ਹੈ ਜੀ। ਤੁਸੀਂ ਇੱਦਾਂ ਕਹਿ ਕੇ ਆਪਣਾ ਸਰਟੀਫਿਕੇਟ ਬਣਵਾ ਸਕਦੇ ਆ OBC। ਜਿਹੜੀਆਂ ਮਾਤਾਵਾਂ ਹੁਣ ਤੱਕ ਵੇਟ ਕਰ ਰਹੀਆਂ ਸੀਗੀਆਂ ਸੁਪਰੀਮ ਕੋਰਟ ਦੇ ਇਸ ਫੈਸਲੇ ਦਾ, ਜਿਹੜੀਆਂ ਕਿ OBC certificate ਬਣਵਾਉਣਾ ਚਾਹੁੰਦੀਆਂ ਸੀਗੀਆਂ, ਵੀ ਉਹਨਾਂ ਦੇ ਵਾਸਤੇ ਇਹ ਖੁਸ਼ੀ ਵਾਲੀ ਖਬਰ ਆ ਕਿ ਜਿਹੜਾ ਇਹ ਸਰਟੀਫਿਕੇਟ ਆ, ਹੁਣ ਕੱਲੀ ਮਦਰ ਦੇ, ਕੱਲੀ ਮਾਤਾ ਦੇ ਬਿਹਾਫ ਤੇ ਵੀ ਬਣ ਸਕਦਾ ਆ, ਪਿਤਾ ਦੀ ਜ਼ਰੂਰਤ ਨਹੀਂ ਹੈਗੀ। ਸੋ ਇਹ ਜਿਹੜੇ ਭੈਣਾਂ ਵੇਟ ਕਰ ਰਹੀਆਂ ਸੀ, ਉਹ ਫੈਸਲਾ ਆ ਚੁੱਕਿਆ ਵਾ ਜੀ ਸੁਪਰੀਮ ਕੋਰਟ ਦਾ, ਰੀਸੈਂਟ ਹੀ ਫੈਸਲਾ ਆ ਗਿਆ ਵਾ। ਸੋ ਬਣਵਾਓ ਜੀ ਤੇ ਜਾਓ ਜੀ।